ਇਹ ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਰੌਣਕਾਂ ਜੱਗ ਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ। ਇਹ ਖੁਸ਼ੀਆਂ ਵੰਡਣ ਆਉਂਦੀਆਂ, ਬਦਲੇ ਵਿੱਚ ਕੁਝ ਨਹੀਂ ਚਾਹੁੰਦੀਆਂ। ਇਹ ਜਿਸ ਵਿਹੜੇ ਮੁਸਕਾਉਂਦੀਆਂ, ਉਸ ਘਰ ਦੀਆਂ ਕੰਧਾਂ ਗਾਉਂਦੀਆਂ। ਧੀਆਂ ਦੇ ਮਾਪੇ ਹੋਣ ਦਾ ਮਤਲਬ ਖਾਸ ਬਰਕਤਾਂ ਰੱਬ ਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ।
ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਹਰ ਤਿਉਹਾਰ ਨੂੰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਤੇ ਲੋਹੜੀ ਦਾ ਇੱਕ ਉਹ ਤਿਉਹਾਰ ਹੈ ਜਿੱਥੇ ਕਿ ਬਹੁਤ ਧਾਰਨਾ ਲੋਕਾਂ ਦੀ ਇਹ ਬਣੀ ਹੋਈ ਸੀ ਕਿ ਮੁੰਡਿਆਂ ਦੀ ਉਹ ਲੋਹੜੀ ਮਨਾਉਣੀ ਹੈ। ਪਰ ਜਦੋਂ ਤੋਂ ਜਿਸ ਤਰੀਕੇ ਦੀਆਂ ਮੂਵੀਆਂ, ਜਿਸ ਤਰੀਕੇ ਦੇ Song, ਜਿਸ ਤਰੀਕੇ ਦੇ ਨਾਲ ਧੀਆਂ ਅੱਗੇ ਮੱਲਾਂ ਮਾਰ ਰਹੀਆਂ ਨੇ, ਉਸ ਤੋਂ ਬਾਅਦ ਹੁਣ ਲੋਕਾਂ ਦੀ ਜਿਹੜੀ ਸੋਚ ਹੈ ਉਹ ਵੀ ਜਿਹੜੀ ਵੱਖਰੀ ਹੋਈ ਹੈ। ਧੀਆਂ ਦੀ ਵੀ ਲੋਹੜੀ ਹੁਣ ਮਨਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਹਰ ਆਪਣੇ ਮੁੰਡੇ ਧੀ ਦੀ ਤਾਂ ਲੋਹੜੀ ਮਨਾਉਂਦੇ ਨੇ ਘਰ ਦੇ ਵਿੱਚ, ਪਰ ਉਹਨਾਂ ਬੱਚਿਆਂ ਦੀ ਲੋਹੜੀ ਬਹੁਤ ਵਿਰਲੇ ਲੋਕ ਮਨਾਉਂਦੇ ਨੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੁੰਦਾ, ਜਿਹੜੇ ਬੇਸਹਾਰਾ ਨੇ, ਜਿਨ੍ਹਾਂ ਦੇ ਮਾਂ-ਬਾਪ ਇਸ ਦੁਨੀਆ ਚਲੇ ਗਏ, ਜਿਨ੍ਹਾਂ ਨੇ ਆਪਣੇ ਮਾਂ-ਬਾਪਾਂ ਦੇ ਦੂਰ ਹੋ ਕੇ ਤਿਉਹਾਰਾਂ ਨੂੰ ਅੱਜ ਹੀ ਮਿਸ ਕਰਦੇ ਨੇ। ਪਰ ਉਹਨਾਂ ਦੀ ਲੋਹੜੀ ਮਨਾਉਣ ਵਾਸਤੇ ਪ੍ਰਭ ਆਸਰਾ ਸੰਸਥਾ, ਜੋ ਕਿ ਹਰ ਸਾਲ ਇੱਕ ਵੱਡਾ ਉਪਰਾਲਾ ਕਰਦੀ ਹੈ, ਤੇ ਉਹਦੇ ਵਿੱਚ ਬਹੁਤ ਹੀ ਸੈਲੀਬ੍ਰਿਟੀ ਸਿੰਗਰ, ਫਿਲਮੀ ਐਕਟਰ ਪਹੁੰਚਦੇ ਨੇ। ਸਾਡੇ ਨਾਲ Sufi Balbir ਸਾਡੇ ਨਾਲ ਨੇ। ਬਾਈ ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਫਤਿਹ। ਫਤਿਹ ਜੀ, ਫਤਿਹ ਮਹਾਰਾਜ।
ਲੋਹੜੀ ਆਪਣੇ ਧੀਆਂ ਪੁੱਤਾਂ ਦੀ ਤਾਂ ਹਰ ਬੰਦਾ ਮਨਾਉਂਦਾ ਹੈ, ਘਰ ਦੇ ਵਿੱਚ ਬਹੁਤ ਫੰਕਸ਼ਨ ਕਰਦਾ ਹੈ, ਪਰ ਵਿਰਲੇ ਲੋਕ ਨੇ ਜਿਹੜੇ ਜਗ੍ਹਾ ਉੱਤੇ ਪਹੁੰਚ ਕੇ ਉਹਨਾਂ ਬੱਚਿਆਂ ਦੇ ਨਾਲ ਲੋਹੜੀ ਮਨਾਉਂਦੇ ਨੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਹੜੇ ਬੇਸਹਾਰਾ ਨੇ, ਸੜਕਾਂ 'ਤੇ ਰੁਲ ਰਹੇ ਸੀ। ਤਾਂ ਭਾਈ ਸ਼ਮਸ਼ੇਰ ਸਿੰਘ ਨੇ ਗਲ ਨਾਲ ਲਾਇਆ ਇਸ ਸੰਸਥਾ ਦੇ ਵਿੱਚ। ਤੁਸੀਂ ਪਹੁੰਚੇ ਹੋ, ਕਿਸ ਤਰੀਕੇ ਦਾ ਦੇਖ ਰਹੇ ਹੋ ਇਸ ਚੀਜ਼ ਨੂੰ?
ਅ, ਬੇਹੱਦ ਖੁਸ਼ੀ ਹੋ ਰਹੀ ਹੈ ਜੀ। ਮੈਂ ਪਿਛਲੇ ਸਾਲ ਵੀ ਇੱਥੇ ਆਇਆ ਸੀ, ਖਾਸ ਕਰਕੇ ਲੋਹੜੀ ਤੇ, ਉੱਦਾਂ ਮੈਂ ਆਉਂਦਾ ਰਹਿਣਾ ਇੱਥੇ। ਪ੍ਰਭ ਆਸਰਾ ਇੱਕ ਅਜਿਹਾ ਅਦਾਰਾ ਹੈ, ਇਸ ਅਜਿਹੀ ਸੰਸਥਾ ਹੈ ਜਿਹਨੂੰ ਕਿ ਭਾਜੀ ਸ਼ਮਸ਼ੇਰ ਸਿੰਘ ਤੇ ਭੈਣ ਰਜਿੰਦਰ ਕੌਰ ਚਲਾ ਰਹੇ ਨੇ। ਅ, ਬਹੁਤ ਮੈਂ ਕਹਾਂਗਾ ਕਿ ਸੋਹਣੀ ਟੀਮ ਹੈ ਉਹਨਾਂ ਦੀ, ਜਿਨ੍ਹਾਂ ਨੇ ਦੁਖੀਆਂ ਨੂੰ, ਅ, ਨਿਆਸਰਿਆਂ ਨੂੰ ਆਪਣੇ ਗਲ ਲਾਇਆ ਹੈ। ਤੇ ਸੋ ਉਹ ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਜਵਾਨ ਧੀਆਂ ਪੁੱਤਾਂ ਤੋਂ ਲੈ ਕੇ ਬਜ਼ੁਰਗ ਮਾਵਾਂ ਤੇ ਪਿਤਾ ਸਮਾਨ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਉਹਨਾਂ ਨਾਲ ਲੋਹੜੀ ਮਨਾਉਣ ਦਾ ਇੱਕ ਵੱਖਰਾ ਹੀ ਸਵਾਦ ਹੈ। ਸੋ ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਇੱਥੇ ਗਾਉਣ ਦਾ ਮੌਕਾ ਮਿਲ ਰਿਹਾ।
ਭਾਜੀ, ਵਿਤਕਰਾ ਕਿਉਂ ਹੋ ਗਿਆ ਸਾਡੇ ਪੰਜਾਬ ਦੇ ਵਿੱਚ ਧੀਆਂ ਦੇ ਨਾਲ? ਕਿਉਂਕਿ ਧੀਆਂ ਤਾਂ ਮੇਰੇ ਖਿਆਲ ਬਹੁਤ ਵੱਡਾ ਇੱਕ ਕੁਰਬਾਨੀ ਹੁੰਦੀ ਹੈ, ਕਿਸੇ ਘਰ ਜਨਮ ਲੈਣਾ, ਫਿਰ ਦੂਜੇ ਜਾ ਕੇ ਫਿਰ ਉਹ ਘਰ ਵਸਾਉਣਾ, ਫਿਰ ਬੱਚਿਆਂ ਨੂੰ ਅੱਗੇ ਜਨਮ ਦੇਣਾ, ਬਹੁਤ ਵੱਡਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਕੁਰਬਾਨੀ ਹੈ। ਤਾਂ ਇਸ ਤਰੀਕੇ ਦੇ ਨਾਲ ਕਈ ਵਾਰੀ ਵਿਤਕਰਾ ਦੇਖਣ ਨੂੰ ਮਿਲਦਾ, ਇਹ ਕਿਵੇਂ ਦੇਖਦੇ ਹੋ ਸੋਚ ਜਿਹੜੇ ਲੋਕਾਂ ਦੀ?
ਨਹੀਂ, ਦੁਨੀਆ 'ਚ ਦੋ ਹੀ ਤਰ੍ਹਾਂ ਦੇ ਲੋਕ ਹੁੰਦੇ ਆ, ਦੁਨੀਆ ਦੇ ਵਿੱਚ ਦੋ ਹੀ ਬੰਦੇ ਹੁੰਦੇ ਨੇ, ਚੰਗੇ ਹੁੰਦੇ ਨੇ ਜਾਂ ਮੰਦੇ ਹੁੰਦੇ ਨੇ।
ਹੂੰ ਹੂੰ ਹੂੰ
ਸੋ ਚੰਗੇ ਲੋਕ ਉਹ ਵੀ ਨੇ ਜਿਹੜੇ ਧੀਆਂ ਨੂੰ ਸਿਰ ਦਾ ਤਾਜ ਸਮਝਦੇ ਨੇ, ਤੇ ਕੋਈ ਸ਼ੱਕ ਨਹੀਂ, ਸਮਝਦੇ ਨਹੀਂ, ਧੀਆਂ ਹੁੰਦੀਆਂ ਸਿਰ ਦਾ ਤਾਜ ਨੇ।
ਹਾਂ ਹਾਂ
ਇਹ ਨਾਜ਼ੁਕ ਕਲੀਆਂ ਵਰਗੀਆਂ, ਕੋਮਲ ਕਵਿਤਾਵਾਂ ਵਰਗੀਆਂ, ਇਹ ਨਾਜ਼ੁਕ ਕਲੀਆਂ ਵਰਗੀਆਂ, ਕੋਮਲ ਕਵਿਤਾਵਾਂ ਵਰਗੀਆਂ, ਕਦੇ ਵੇਖਿਓ ਕਦੇ ਸੋਚਿਓ ਇਹ ਸੱਚਮੁੱਚ ਸਾਹਾਂ ਵਰਗੀਆਂ।
ਹੂੰ ਹੂੰ
ਧੀਆਂ ਦੀਆਂ ਲੋੜਾਂ ਜ਼ਿੰਦਗੀ ਦੇ ਵਿੱਚ ਜਿਉਂ ਮੁੰਦਰੀ ਵਿੱਚ ਨਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ।
ਹੂੰ ਹੂੰ
ਸੋ ਇਹ ਮੈਂ ਗੀਤ ਲਿਖਿਆ ਸੀ, ਬੜਾ ਪਾਪੂਲਰ ਹੋਇਆ ਮੇਰਾ ਗਾਇਆ ਹੋਇਆ ਗੀਤ।
ਹੂੰ ਹਾਂਜੀ
ਸੋ ਅਸੀਂ ਮੈਂ ਤਾਂ ਇਸ ਗੱਲ ਦਾ ਧਾਰਨੀ ਹਾਂ, ਮੈਂ ਹਮਾਇਤੀ ਹਾਂ ਕਿ ਧੀਆਂ ਦੇ ਬਿਨਾਂ ਤੇ ਸਮਾਜ ਸੰਭਵ ਹੀ ਨਹੀਂ ਹੈ।
ਹੂੰ ਹੂੰ
ਇਹਨਾਂ ਨੂੰ ਅੱਖੋਂ ਪਰੋਖੇ ਕਰਨਾ ਤਾਂ ਨਾ ਸਮਝੀ ਹੈ।
ਹੂੰ
ਸੋ ਧੀਆਂ ਸਾਡੇ ਸਿਰ ਦਾ ਤਾਜ ਨੇ, ਉਹ ਮੈਂ ਕਹਾਂਗਾ ਕਿ ਪੁੱਤਾਂ ਨਾਲੋਂ ਵੀ ਪਿਆਰੀਆਂ ਨੇ।
ਹੂੰ
ਤੇ ਸੋ ਅਜਿਹਾ ਜੇ ਕਿਤੇ ਹੋ ਵੀ ਰਿਹਾ ਤੇ ਉਹ ਨਹੀਂ ਹੋਣਾ ਚਾਹੀਦਾ।
ਧੀਆਂ ਤਾਂ ਬਹੁਤ ਅੱਗੇ ਪਹੁੰਚ ਗਈਆਂ, ਜਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਧੀਆਂ ਨੇ ਮੱਲਾਂ ਬਹੁਤ ਮਾਰੀਆਂ ਨੇ, ਭਾਵੇਂ ਆਰਮੀ 'ਚ ਹੋਏ ਜਾਂ ਕਿਤੇ ਹੋਰ ਪਾਸੇ ਹੋਏ। ਹੁਣ ਤਾਂ ਮੇਰੇ ਖਿਆਲ ਵਿਤਕਰਾ ਲੋਕਾਂ ਨੂੰ ਕਰਨਾ ਵੀ ਨਹੀਂ ਚਾਹੀਦਾ ਭਾਜੀ।
ਨਹੀਂ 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 ਕਰਨਾ ਹੀ ਨਹੀਂ ਚਾਹੀਦਾ ਜੀ, ਉਹ ਤਾਂ ਨਾ ਸਮਝੀ ਹੈ, ਉਹ ਨਾ ਸਮਝੀ ਹੈ।
ਹੂੰ ਹੂੰ ਬਿਲਕੁਲ।
ਠੀਕ ਹੈ, ਪੁੱਤਰ ਪਿਆਰੇ ਨੇ, ਪਰ ਧੀਆਂ ਤੇ ਪੁੱਤਾਂ ਨਾਲੋਂ ਵੀ ਪਿਆਰੀਆਂ ਨੇ।
ਹੂੰ ਹਾਂ
ਇਸ ਕਰਕੇ ਪੜ੍ਹਾਈਆਂ ਦੇ ਵਿੱਚ ਧੀਆਂ ਅੱਗੇ, ਖੇਡਾਂ ਦੇ ਵਿੱਚ ਧੀਆਂ ਅੱਗੇ, ਕਿਹੜਾ ਐਸਾ ਫੀਲਡ ਹੈ?
ਹੂੰ
ਮੈਂ ਕਹਿੰਦਾ ਜੀ ਉਹ ਫੀਲਡ ਨੂੰ ਇੱਕ ਮਿੰਟ ਲਈ ਭੁੱਲ ਵੀ ਜਾਈਏ, ਕਲਪਨਾ ਤਾਂ ਕਰਕੇ ਦੇਖੋ ਕਿ ਧੀ ਨਹੀਂ ਹੋਏਗੀ, ਭੈਣ ਨਹੀਂ ਹੋਏਗੀ, ਮਾਂ ਨਹੀਂ ਹੋਏਗੀ ਤੇ ਦੁਨੀਆ ਚੱਲੇਗੀ ਕਿਵੇਂ?
ਹਾਂ ਬਿਲਕੁਲ। ਹੂੰ ਜਾਂ ਕਿਵੇਂ ਚੱਲੂਗਾ? ਹੂੰ ਹਾਂ
ਸੋ ਇਸ ਨਾ ਸਮਝੀ ਤੋਂ, ਅਗਿਆਨਤਾ ਤੋਂ ਬਾਹਰ ਆਉਣਾ ਚਾਹੀਦਾ। ਸੋ ਧੀਆਂ ਸਾਡੇ ਸਿਰ ਦਾ ਤਾਜ ਨੇ, ਮੈਂ ਫੇਰ ਕਹਾਂਗਾ। ਸੋ ਧੀਆਂ ਜ਼ਿੰਦਾਬਾਦ।
ਧੀਆਂ ਵਾਸਤੇ ਕੀ ਹੁਣ ਤੁਸੀਂ ਸਟੇਜ 'ਤੇ ਗਾਣ ਜਾ ਰਹੇ ਹੋ, ਕਿਹੜੇ ਅੱਗੇ ਨਵੇਂ ਗੀਤ ਲੈ ਕੇ ਆ ਰਹੇ ਹੋ ਕਿ ਜਿਹੜਾ ਸਮਾਜ ਨੂੰ ਇੱਕ ਸੇਧ ਜਾਵੇ ਵਧੀਆ?
ਏ ਅਮੜੀ ਦੀਆਂ ਸਹੇਲੀਆਂ, ਸ਼ਾਨਾਂ ਬਾਬੁਲ ਦੀ ਪੱਗ ਦੀਆਂ, ਇਹ ਧੀਆਂ ਘਰ ਦੀਆਂ ਰੌਣਕਾਂ, ਧੀਆਂ ਨਾਲ ਰੌਣਕਾਂ ਜੱਗ ਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਧੀਆਂ ਵਸਦੀਆਂ ਚੰਗੀਆਂ ਲੱਗਦੀਆਂ। ਇਹ ਖੁਸ਼ੀਆਂ ਵੰਡਣ ਆਉਂਦੀਆਂ, ਬਦਲੇ ਵਿੱਚ ਕੁਝ ਨਹੀਂ ਚਾਹੁੰਦੀਆਂ, ਇਹ ਜਿਸ ਵਿਹੜੇ ਮੁਸਕਾਉਂਦੀਆਂ, ਉਸ ਘਰ ਦੀਆਂ ਕੰਧਾਂ ਗਾਉਂਦੀਆਂ।
ਹੂੰ
ਧੀਆਂ ਦੇ ਮਾਪੇ ਹੋਣ ਦਾ ਮਤਲਬ ਖਾਸ ਬਰਕਤਾਂ ਰੱਬ ਦੀਆਂ ਵੇ, ਧੀਆਂ ਹੱਸਦੀਆਂ ਚੰਗੀਆਂ ਲੱਗਦੀਆਂ, ਵਸਦੀਆਂ ਚੰਗੀਆਂ ਲੱਗਦੀਆਂ।
ਬਹੁਤ ਵਧੀਆ ਭਾਜੀ, ਤੁਸੀਂ ਅੰਦਰੋਂ ਇੱਕ ਦ- ਦਰਦ ਫੀਲ ਹੁੰਦਾ ਹੈ ਜਦੋਂ ਧੀਆਂ ਵਾਸਤੇ ਤੁਸੀਂ ਜਿਸ ਤਰੀਕੇ ਨਾਲ ਆਪਣੀ ਕਲਮ ਨਾਲ ਲਿਖਿਆ, ਇਕੱਲਾ ਇਕੱਲਾ ਲਫ਼ਜ਼ ਮੈਂ ਸੁਣ ਰਿਹਾ ਸੀ, ਬਹੁਤ ਹੀ ਪਰੋ ਪਰੋ ਕੇ। ਅਰੇ ਧੀਆਂ ਦਾ ਤਾਂ ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਘਰ ਹੀ ਸੁੰਨਾ ਹੋ ਜਾਂਦਾ ਜਦੋਂ ਘਰ ਤੋਂ ਚਲੀ ਜਾਂਦੀ ਹੈ।
ਹਾਂ ਚਲੋ, ਉਹ ਸਮਾਜ ਦਾ ਸਮਾਜ ਦਾ ਨਿਯਮ ਹੈ, ਉਹਦੇ ਤੋਂ ਬਾਹਰ ਨਹੀਂ ਜਾ ਸਕਦੇ ਆਪਾਂ।
ਇੱਕ ਰੀ ਸਮਾਜ ਦਾ ਹੂੰ ਹਾਂ ਬਿਲਕੁਲ,
ਤੇ ਕੋਈ ਗੱਲ ਨਹੀਂ, ਇੱਕ ਥਾਂ ਤੋਂ ਜਾ ਕੇ ਉਹ ਫਿਰ ਦੂਜੀ ਥਾਂ ਕਿ ਉਹਨਾਂ ਦੁਨੀਆ ਸੋਹਣੀ ਕਰਨੀ ਹੈ, ਦੁਨੀਆ ਵਸਾਉਣੀ ਹੈ, ਇਹ ਦੁਨੀਆ ਚੱਲਣੀ ਇੱਦਾਂ।
ਦੂਜੀ ਤਰ੍ਹਾਂ ਧੀ ਨੂੰ ਹਾਂ ਹੂੰ ਹੂੰ
ਤੇ ਕੋਈ ਗੱਲ ਨਹੀਂ, ਧੀਆਂ ਦਿਲੋਂ ਨਹੀਂ ਦੂਰ ਹੋਣਾ ਚਾਹੀਦਾ ਬੰਦਾ। ਤਾਂ ਕੀ ਹੋਇਆ ਜੇ ਕਿਤੇ ਜਾਣੀਆਂ ਨੇ ਤੇ ਪਹਿਲਾਂ ਆਈਆਂ ਵੀ ਨੇ ਨਾ ਕਿਤਿਓਂ, ਕਿਉਂਕਿ ਮੇਰੀ ਮਾਂ ਵੀ ਕੁੜੀ ਸੀ, ਮਾਂ ਦੀ ਮਾਂ ਵੀ ਕੁੜੀ ਸੀ, ਉਹ ਵੀ ਤਾਂ ਇੱਕ ਕੁੜੀ ਸੀ ਜਿਸ ਤੋਂ ਦੁਨੀਆ ਤੁਰੀ ਸੀ।
ਹਾਂ ਹਾਂ ਹੂੰ ਹੂੰ
ਸੋ ਇਸ ਕਰਕੇ ਧੀਆਂ ਨੂੰ ਸਲਾਮ ਹੈ, ਧੀਆਂ ਨੂੰ ਸਜਦਾ ਹੈ। ਦੁਨੀਆ ਭਰ ਦੀਆਂ ਧੀਆਂ ਦੀ ਮੈਂ ਸਲਾਮਤੀ ਚਾਹੁੰਦਾ। ਮੈਂ ਦੁਨੀਆ ਭਰ ਦੀਆਂ ਧੀਆਂ ਨੂੰ, ਪੁੱਤਾਂ ਨੂੰ, ਮਾਪਿਆਂ ਨੂੰ, ਯਾਰਾਂ ਮਿੱਤਰਾਂ ਨੂੰ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦੇਣਾ।
ਬਹੁਤ ਬਹੁਤ ਧੰਨਵਾਦ ਇਸ ਸਮਾਂ ਦਿੱਤਾ।
ਬਹੁਤ ਬਹੁਤ ਸ਼ੁਕਰੀਆ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ Sufi Balbir ਵੱਲੋਂ ਆਪਣੀ ਅ, ਜਿਹੜੀ ਅ, ਕਲਮ ਨਾਲ ਲਿਖੇ ਹੋਏ ਬੋਲ ਸੀ ਤਾਂ ਅੱਜ ਸਟੇਜ ਦੇ ਉੱਤੇ ਵੀ ਸੁਣਾਉਣੇ ਨੇ। ਦੂਜੇ ਪਾਸੇ ਧੀਆਂ ਨੂੰ ਲੈ ਕੇ ਬਹੁਤ ਵੱਡਾ ਮੈਸੇਜ ਦਿਆ ਕਿ ਜਿਸ ਤਰੀਕੇ ਨਾਲ ਅੱਜ ਕੱਲ੍ਹ ਭਾਵੇਂ ਕਿ ਬਹੁਤ ਚੀਜ਼ ਬ- ਬਦਲ ਗਈ ਹੈ, ਤਾਂ ਧੀਆਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਸਮਝ ਆਉਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਵੇ ਕਈ ਜਗ੍ਹਾ ਇਸ ਤਰੀਕੇ ਦੇ ਨੇ ਜੋ ਧੀਆਂ ਦੇ ਵਿੱਚ ਵਿਤਕਰਾ ਕਰਦੇ ਨੇ, ਪਰ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਹੁਣ ਧੀਆਂ ਵੀ ਕਿਸੇ ਗੱਲੋਂ ਘੱਟ ਨਹੀਂ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਤੇ।